ਬਿਆਸ ਦਰਿਆ 'ਚ ਜ਼ਬਰਦਸਤੀ ਬੰਨ੍ਹ ਬਣਾਉਣ ਵਿਰੁੱਧ ਕਿਸਾਨਾਂ ਦਾ ਵੱਡਾ ਮੋਰਚਾ, ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਨੇ ਦਿੱਤੀ ਸਰਕਾਰ ਨੂੰ ਸਖਤ ਚੇਤਾਵਨੀ। ਮੰਡ ਖੇਤਰ ਤੋਂ ਦੇਖੋ ਇੱਕ ਵਿਸ਼ੇਸ਼ ਰਿਪੋਰਟ। ਦਰਿਆ ਬਿਆਸ ਵਿੱਚ ਜ਼ਬਰਦਸਤੀ ਬੰਨ੍ਹ ਬਣਾ ਕੇ ਪਾਣੀ ਦਾ ਵਹਾਅ ਮੋੜਨ ਦੀ ਕੋਸ਼ਿਸ਼ ਦੇ ਵਿਰੋਧ ਵਿੱਚ ਮੰਡ ਖੇਤਰ ਦੇ ਪਿੰਡ ਮੁੰਡਾ ਪਿੰਡ, ਕੌੜੇ ਵਧਾਣ, ਗੁੱਜਰਪੁਰਾ ਸਮੇਤ ਦਰਜਨਾਂ ਪਿੰਡਾਂ ਦੇ ਹਜ਼ਾਰਾਂ ਕਿਸਾਨਾਂ ਨੇ ਇਕਜੁੱਟ ਹੋ ਕੇ ਮੋਰਚਾ ਖੋਲ੍ਹ ਦਿੱਤਾ ਹੈ। ਉਧਰ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਬੰਨ੍ਹ ਨਾਲ ਉਹਨਾਂ ਦੀਆਂ ਮਾਲਕੀ ਅਤੇ ਪੰਚਾਇਤੀ ਜ਼ਮੀਨਾਂ ਨੂੰ ਭਾਰੀ ਨੁਕਸਾਨ ਪਹੁੰਚੇਗਾ ਅਤੇ ਪਹਿਲਾਂ ਤੋਂ ਕੁਦਰਤੀ ਆਫਤਾਂ ਨਾਲ ਤਬਾਹ ਹੋ ਚੁੱਕੀ ਉਪਜਾਊ ਜ਼ਮੀਨ ਹੋਰ ਬੰਜਰ ਬਣ ਜਾਏਗੀ।
ਇਹ ਪੱਟ ਕੇ ਦੈੜ ਦੋਨੋਂ ਬੰਨੇ ਲੱਗੇ ਆ, ਇਹ ਕਿਹਨੇ ਲਾ ਲਏ? ਜੇ ਕੰਮ ਨਹੀਂ ਹੋਇਆ ਤਾਂ ਕਿਉਂ ਇਹ ਕਰਨ ਦਿੱਤਾ ਗਿਆ? ਸੋ ਇਹ ਜ਼ਰੂਰੀ ਆ ਕਿ ਅੱਜ ਇੱਥੇ ਹੀ ਰੁਕਣਾ ਕੰਮ, ਇੱਥੋਂ ਗਾਂਹ ਨਹੀਂ ਜਾਣਾ, ਜੋ ਮਰਜ਼ੀ ਹੋ ਜੇ। ਕਿਉਂ ਬਈ? ਇਹ ਨਹੀਂ ਕਿ ਸੁਲਤਾਨਪੁਰ ਵਾਲੇ ਪੰਜਾਬ ਦਾ ਹਿੱਸਾ ਹੈ ਤੇ ਅਸੀਂ ਪਾਕਿਸਤਾਨ ਵਾਲੇ ਨਹੀਂਗੇ, ਤਰਨਤਾਰਨ ਵਾਲੇ, ਇਹ ਵੀ ਪੰਜਾਬ ਦਾ ਹਿੱਸਾ ਹੈ, ਇਹਨਾਂ ਦੇ ਵੀ ਹੱਕ ਆ। ਅਸੀਂ ਕਿਉਂ ਆਪਣੇ ਹੱਕ ਮਰਨ ਦਈਏ? ਠੀਕ ਹੈ, ਇਹ ਪਹਿਲਾਂ ਲਾਰ ਇੱਧਰ ਨੂੰ ਤੁਰੀ ਸੀ, ਅਸੀਂ ਚੁੱਪ ਰਹਿ ਗਏ। ਅੱਜ ਜੇ ਇੱਧਰ ਨੂੰ ਤੁਰੀ ਆ ਤੇ ਇਹਨੂੰ ਕਿਉਂ ਡੱਕਣ ਡਏ ਆ? ਜਾਂ ਸਾਨੂੰ ਸਾਡੀਆਂ ਪੈਲੀਆਂ ਦਾ ਮੁੱਲ ਦੇ ਦੇਣ, ਦੇ ਦੇਣ ਪੁੱਲ। ਜਿਹੜਾ ਵੀ ਇੱਧਰੋਂ ਡੱਕ ਰਿਹਾ ਸੁਲਤਾਨਪੁਰ ਵੱਲੋਂ, ਜਿਹੜਾ ਬੰਨ ਬੰਨ ਰਿਹਾ, ਉਹਨੂੰ ਕਹੋ ਜੀ ਸਾਨੂੰ ਆਹ ਪੈਲੀਆਂ ਦਾ ਮੁੱਲ ਦੇ ਦਿਓ, ਅਸੀਂ ਨਹੀਂ ਡੱਕਦੇ ਕਿਸੇ।
ਸਰ, ਮੈਂ ਅਵਤਾਰ ਸਿੰਘ, ਮੁੰਡਾ ਪਿੰਡ, ਪਿੰਡ ਕੌੜਾ ਵਧਾਉਣ। ਸਾਡੇ ਕੋਲ MLA ਸਾਹਿਬ ਪਹੁੰਚੇ, ਰਮਨਜੀਤ ਸਿੰਘ ਸਿੱਕੀ। ਮੰਡ ਦਾ ਖੇਤਰ ਦਾ ਜਾਇਜ਼ਾ ਲਿਆ ਉਹਨਾਂ ਨੇ ਆਣ ਕੇ। ਬਾਊਪੁਰ ਵਾਲੇ ਉਰਲੀ ਸਾਈਡ ਨੂੰ ਪੁੱਟ ਕੇ ਦਰਿਆ ਨਜਾਇਜ਼ ਸਾਡੀਆਂ ਮਾਲਕੀ ਜ਼ਮੀਨਾਂ 'ਚ ਪਾਉਂਦੇ ਆ। ਸਾਡੀ ਬਹੁਤ ਬਹੁਤ ਧੰਨਵਾਦ ਕਰਦੇ ਆ MLA ਸਾਹਿਬ ਦਾ, ਉਹਨਾਂ ਨੇ ਸਾਡੀ ਸਾਰ ਲਈ ਆਣ ਕੇ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਤੁਹਾਡਾ ਮਸਲਾ ਹੱਲ ਹੋਊਗਾ। ਪਰਲੇ ਬਾਊਪੁਰ ਵਾਲਿਆਂ ਨੂੰ ਵੀ ਅਸੀਂ ਇਹ ਚੇਤਾਵਨੀ ਦਿੰਦੇ ਆ ਵੀ ਸਾਡੇ ਕੋਲ ਸਟੇ ਆ ਮਾਨਯੋਗ ਅਦਾਲਤ ਦਾ, ਕੰਟੈਂਪਟ ਵੀ ਪਾਈ ਅਸੀਂ, ਤੇ ਜੇ ਪ੍ਰਸ਼ਾਸਨ ਉਹਨਾਂ ਦੀ ਮਦਦ ਡਰੇਨ ਵਿਭਾਗ ਕਰੀ ਜਾਂਦਾ, ਅਸੀਂ ਹਾਈ ਕੋਰਟ ਦਾ ਵੀ ਰੁਖ ਕਰਾਂਗੇ। ਸਰ, MLA ਸਾਹਿਬ ਦਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹਨਾਂ ਆਣ ਕੇ ਸਾਡਾ ਦੁੱਖ ਸਮਝਿਆ।
ਜੇ ਆਪਾਂ ਤੁਸੀਂ ਇੱਧਰ ਦੇਖੋ, ਇੱਧਰ ਗੋਇੰਦਵਾਲ ਸਾਹਿਬ ਤੋਂ ਆ ਰਿਹਾ ਪਾਣੀ, ਉਹ ਪਿੱਛੋਂ ਆ ਜਿਹੜਾ ਆ ਜ਼ਮੀਨ ਇੱਧਰਲੇ ਪਾਸੇ ਨਜ਼ਰ ਆਉਂਦੀ ਕਪੂਰਥਲੇ ਦੀ, ਇਹਦੇ ਪਰਲੇ ਪਾਸਿਓਂ ਦੀ ਇੱਕ ਹੋਰ ਸ਼ਾਖਾ ਜਾ ਰਹੀ ਹੈ ਦਰਿਆ ਦੀ, ਜਿਹੜੀ ਉਹ ਪੁਲ ਬਣਿਆ ਹੈਗਾ ਸੁਲਤਾਨਪੁਰ ਵਾਲਾ, ਉਹਦੇ ਵਿੱਚ ਦੀ ਪਾਣੀ ਲੰਘ ਕੇ ਤੇ ਉਹ ਘੜਕੇ ਤੋਂ ਸਾਡੇ ਪਿੰਡਾਂ ਤੋਂ ਪਰਲੇ ਬੰਨੇ ਪਿੰਡ ਪਾਣੀ ਜਾਂਦਾ। ਹੁਣ ਆਹ ਪਾਣੀ ਬੜੀ ਦੇਰ ਦਾ ਆਹ ਜਿਹੜਾ ਇੱਥੇ ਬੰਨ ਬੰਨ ਰਹੇ ਨਾ, ਇਹ ਲਗਭਗ ਆ 300-400 ਫੁੱਟ ਪਿੱਛੇ ਇਹ ਪਹਿਲਾਂ ਐ ਸੀਗਾ, ਦਰਿਆ ਇੱਥੋਂ ਐ ਨੂੰ ਜਾਂਦਾ ਸੀ। ਜਦ ਕਿ ਪਾਣੀ ਨੂੰ ਤੁਸੀਂ ਰੋਕ ਨਹੀਂ ਸਕਦੇ। ਇਹ ਬਾਰ-ਬਾਰ ਬਾਰ-ਬਾਰ ਇਹ ਕਪੂਰਥਲੇ ਵਾਲੇ ਜਿਹੜੇ ਆ ਇਹਨੂੰ ਡੱਕਦੇ ਰਹੇ, ਡੱਕਦੇ ਰਹੇ, ਡੱਕਦੇ ਰਹੇ। ਐਤਕੀ ਕੀ ਹੋਇਆ? ਐਤਕੀ ਇਹੀ ਪਾਣੀ ਸਿੱਧਾ ਆ ਘੜਕੇ ਨੂੰ ਨਿਕਲ ਗਿਆ। ਇੱਕ ਸਰਵੇ ਪਿਛਲੀ ਸਰਕਾਰ 'ਚ ਹੋਇਆ ਸੀ, ਉਹਦੇ ਵਿੱਚ ਵੀ ਇਹ ਪ੍ਰਪੋਜ਼ ਦਿੱਤੀ ਗਈ ਸੀ ਕਿ ਇੱਥੋਂ ਸਿੱਧਾ ਹੀ ਇਹਨੂੰ ਕੱਢ ਦਿੱਤਾ ਜਾਵੇ ਕਿ ਜਿਹੜੀ ਜ਼ਮੀਨ ਆ ਇੱਧਰ, ਆਹ ਜ਼ਮੀਨਾਂ ਜਿਹੜੀਆਂ ਇਹ ਮਾਲਕੀ ਜ਼ਮੀਨਾਂ ਨੇ। ਜਿੱਦਾਂ ਅੱਜ ਆਹ ਵਿੱਚੋਂ ਤੋੜ ਕੇ ਐ ਨੂੰ ਲਰ ਵੱਜੀ ਆ, ਇੱਦਾਂ ਹੀ ਬਹੁਤ ਸਾਲ ਪਹਿਲਾਂ ਮਾਲਕੀ ਜ਼ਮੀਨਾਂ ਦੇ ਵਿੱਚ ਦੀ ਇੱਧਰ ਗਈ ਸੀ, ਲੋਕਾਂ ਨੇ ਰੋਕਿਆ ਨਹੀਂ, ਕੁਛ ਨਹੀਂ ਕੀਤਾ। ਅੱਜ ਕੁਦਰਤੀ ਕੀ ਹੋਇਆ ਕਿ ਦਰਿਆ ਨੇ ਇੱਥੇ ਇੰਨੀ ਰੇਤਾ ਪਾਤੀ ਆ, ਆਹ ਵੇਖ ਲਓ, ਇਹਨਾਂ ਨੇ ਪੱਟ ਪੱਟ ਕੇ ਦਰਿਆ ਨੂੰ ਨਹਿਰੀ ਸ਼ੇਪ ਦੇ ਕੇ ਤੇ ਐ ਨੂੰ ਘੱਲਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਦਰਿਆ ਉਧਰ ਨੂੰ ਨਹੀਂ ਜਾ ਰਿਹਾ। ਔਰ ਜੇ ਇਹ ਅਸੀਂ ਆਪਣੇ ਸਾਰੇ ਪਿੰਡ, ਇਹ ਕਹਿੰਦੇ 17 ਪਿੰਡ, ਸਾਡੇ ਵੀ ਇੱਧਰ 17 ਪਿੰਡ ਆ ਜਿਹੜੇ ਧੂੰਦੇ ਤੋਂ ਸ਼ੁਰੂ ਹੋ ਜਾਓ, ਗੋਇੰਦਵਾਲ ਸਾਹਿਬ ਤੋਂ ਸ਼ੁਰੂ ਹੋ ਜਾਓ, ਸਾਡੇ ਵੀ 17 ਪਿੰਡ ਤੋਂ ਵੱਧ 20 ਪਿੰਡ ਆ, ਕੀੜੀਆਂ ਤੱਕ ਚੱਲ ਜਾਓ, ਉਹ ਸਾਰੇ ਮਰਦੇ ਆ ਇੱਧਰ। ਅਸੀਂ ਹੁਣ ਇੱਥੋਂ ਅੱਗੇ ਇਹਨਾਂ ਨੂੰ ਨਹੀਂ ਆਉਣ ਦਿਆਂਗੇ ਔਰ ਅਸੀਂ ਹੁਣ ਸਰਕਾਰ ਨਾਲ ਵੀ ਲੜਨਾ, ਅਸੀਂ ਇਹ ਕਪੂਰਥਲੇ ਵਾਲਿਆਂ ਨਾਲ ਵੀ ਲੜਨਾ, ਅਸੀਂ ਹਰ ਬੰਦੇ ਨਾਲ ਲੜਨਾ ਜਿਹੜਾ ਸਾਨੂੰ ਸਾਡੀ ਮਾਲਕੀ ਹੱਕ ਜਿਹੜਾ ਹੈ ਉਹ ਸਾਡਾ ਖਰਾਬ ਕਰਨਗੇ। ਪੰਚਾਇਤ ਦੇ ਮੰਤਰੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਤੋਂ ਤਾਂ ਪੰਚਾਇਤੀ ਜ਼ਮੀਨਾਂ ਛਡਾਉਣ ਡਏ ਆ। ਆਹ ਪੰਚਾਇਤ ਦੀ 100 ਕਿੱਲਾ ਜ਼ਮੀਨ ਕਿ 80-85 ਕਿੱਲੇ ਜ਼ਮੀਨ ਆ, ਇਹ ਹੁਣ ਕੁਦਰਤੀ ਬਚੀ ਆ ਤੇ ਕੋਈ ਨਗਰ ਦਾ ਕੋਈ ਸੁਧਾਰ ਹੋਊਗਾ, ਕੋਈ ਠੇਕੇ ਤੇ ਚੜੂਗੀ, ਕੋਈ ਪੈਸੇ ਆਉਣਗੇ। ਤੇ ਜੇ ਇਹਨੂੰ ਫੇਰ ਦੁਬਾਰਾ ਇਹ ਪੱਟ ਕੇ, ਲੋਕ ਹੀ ਪੱਟ ਕੇ ਇਹ ਸਾਡੇ ਪੰਚਾਇਤੀ ਪੈਲੀ ਦੇ ਵਿੱਚ, ਸਾਡੀ ਮਾਲਕੀ ਪੈਲੀ ਦੇ ਵਿੱਚ ਜੇ ਪਾਈ ਜਾਣਗੇ ਪਾਣੀ, ਤੇ ਫਿਰ ਇਹ ਸਰਕਾਰਾਂ ਤੋਂ ਕਰਾਉਣਾ ਕੀ ਆ ਅਸੀਂ? ਹੱਦ ਹੋ ਗਈ ਆ। ਅਸੀਂ ਪਿਛਲੀ ਵਾਰੀ ਵੀ ਦੋ ਵਾਰੀ ਤਿੰਨ ਵਾਰੀ ਆ ਕੇ ਇੱਥੇ ਇਹਨਾਂ ਨਾਲ ਲੜੇ ਆ। 2 ਸਾਲ ਪਹਿਲਾਂ ਅਸੀਂ ਉੱਥੇ ਉਹ ਪਿੱਛੇ ਜਿੱਥੇ ਉਹ ਦਰਖਤ ਨਜ਼ਰ ਆਉਂਦਾ, ਉੱਥੇ ਜਾ ਕੇ ਇਹਨਾਂ ਨੂੰ ਡੱਕਿਆ ਸੀ, ਇਹ ਨਹੀਂ ਡੱਕੇ। ਅੱਜ ਵੇਖ ਲਓ, ਆਹ ਵੇਖ ਲਓ, ਨਾ ਡੱਕਣ ਦਾ ਨਤੀਜਾ ਵੇਖੋ ਕੀ ਆ, ਕਿੰਨੇ ਲੋਕ ਜਿਹੜੇ ਆ ਖਰਾਬ ਹੋਏ ਆ। ਸੋ ਇਹ ਪਾਣੀ ਨੂੰ ਨਾ ਡੱਕੋ, ਇਹਨੂੰ ਜਾ ਲੈਣ ਦਿਓ, ਇਹਦੇ ਬੰਨ, ਇਹਦੇ ਆਲੇ ਦੁਆਲੇ ਜੋ ਵੀ ਕਰਨਾ ਕਰੋ, ਸਾਨੂੰ ਸਾਡੀ ਪੈਲੀ ਜਿਹੜੀ ਆ ਸਾਡੀ ਬਚਾ ਕੇ ਦਿਓ। ਜੇ ਨਾ ਹੋਇਆ, ਮੁੰਡਾ ਪਿੰਡ, ਧੂੰਦਾ, ਭੈਲ, ਇਹ ਤੁਹਾਡਾ ਗੁੱਜਰਪੁਰ, ਇਹ ਤੁਹਾਡਾ ਜੌਲ, ਇਹ ਤੁਹਾਡਾ ਘੜਕਾ, ਕਰਮੂ ਵਾਲਾ, ਚੰਬਾ, ਬਧੌਣ, ਇਹ ਸਾਰੇ ਲੋਕ ਇੱਥੇ ਆ ਕੇ ਖੜੇ ਹੋ ਜਾਣਗੇ।
ਜੋ ਘੜਕਾ, ਕਰਮੂ ਵਾਲਾ,
ਤੇ ਫਿਰ ਇਹ ਅੰਦਾਜ਼ਾ ਤੁਹਾਡਾ, ਜਾਂ ਤਾਂ ਸਾਨੂੰ ਚੱਕ ਕੇ ਦਰਿਆ 'ਚ ਮਾਰੋ ਕਿ ਅਸੀਂ ਵੀ ਜੀ ਕੇ ਕੀ ਕਰਨਾ ਜੇ ਸਾਡੀਆਂ ਮਾਲਕੀ ਪੈਲੀਆਂ 50-50 ਸਾਲ ਤੋਂ ਲੋਕੀ ਬੇਘਰ ਹੋਏ ਫਿਰਦੇ ਆ, ਲੋਕਾਂ ਨੂੰ ਕੋਈ ਟਿਕਾਣਾ ਨਹੀਂ ਲੱਭਦਾ। ਅੱਜ ਕੋਈ ਆਸ ਦੀ ਉਮੀਦ ਜਾਗੀ ਆ ਕਿ ਚਲੋ ਚਾਰ ਸਿਆੜ ਸਾਡੇ ਬਚ ਜਾਣਗੇ, ਅਸੀਂ ਲਾ ਕੇ ਆਪਣੇ ਨਿਆਣੇ ਪਾਲ ਲਾਂਗੇ, ਪਰ ਫਿਰ ਵੀ ਨਹੀਂ, ਫਿਰ ਲਾ ਕੇ। ਇਹ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ ਜਦੋਂ ਵੀ ਫੋਨ ਕਰੋ ਉਹ ਕਹਿੰਦੇ ਜੀ ਕੰਮ ਨਹੀਂ ਹੋ ਰਿਹਾ। ਆ ਮੈਨੂੰ ਇਹ ਦੱਸੋ, ਜੇ ਕੰਮ ਨਹੀਂ ਹੋ ਰਿਹਾ ਤੇ ਆ 2 400 500।
ਮੈਂ ਜਸਪਾਲ ਸਿੰਘ ਆ ਜੀ, ਮੁੰਡੇ ਪਿੰਡ ਦੇ ਰਹਿਣ ਵਾਲੇ ਆ ਜੀ। ਇਹ ਦਰਿਆ ਨੇ ਕੁਦਰਤੀ ਵਹਿਣ ਹੁਣ ਇਹਨੂੰ ਕਰ ਲਿਆ ਏ। ਪਹਿਲਾਂ ਇੱਧਰ ਨੂੰ ਹੀ, ਇੱਧਰ 15-15 20-20 ਫੁੱਟ ਦਰਿਆ ਆਪਣੇ ਵਿੱਚ ਆਪ ਹੀ ਸਮਾ ਗਿਆ। ਇੱਧਰਲੇ ਬਾਊਪੁਰ ਵਾਲੇ ਆਂਦੇ ਆ ਕਿ ਇੱਧਰ 16 ਪਿੰਡਾਂ ਦਾ ਨੁਕਸਾਨ ਆ, 17 ਪਿੰਡਾਂ ਦਾ ਨੁਕਸਾਨ, ਇਹਨਾਂ ਬੋਰਡ ਲਿਖ ਕੇ ਲਾਏ ਆ, ਪਰ ਪਿੰਡ ਦੀ ਰਿਹਾਇਸ਼ ਇੱਕ ਵੀ ਇੱਥੇ ਨਹੀਂ ਹੈਗੀ ਬਾਊਪੁਰ ਤੋਂ ਸਿਵਾ। ਜਿਹੜੀਆਂ ਬਾਊਪੁਰ ਦੀਆਂ ਬੈਕਾਂ ਕੱਲੀਆਂ ਉਹ ਆ। ਦੂਜੇ ਨੰਬਰ ਤੇ ਇਹਨਾਂ ਨੂੰ ਫੰਡਿੰਗ ਬਹੁਤ ਆ ਰਹੀ ਆ ਬਾਹਰੋਂ ਅੰਦਰੋਂ, ਉਹਦਾ ਕਰਕੇ ਫੰਡਿੰਗ ਬਚਾ ਰਹੇ ਆ। ਜਿੰਨੇ ਵੀ ਇਹਨਾਂ ਦੇ ਮੈਂਬਰ ਬਣੇ ਆ ਕਮੇਟੀ ਦੇ, ਇਹਨਾਂ ਦੇ ਖਾਤੇ ਫਰੋਲੇ ਜਾਣ, ਕਰੋੜਾਂ ਰੁਪਈਆ ਇਹਨਾਂ ਦੇ ਖਾਤਿਆਂ ਦੇ ਵਿੱਚ ਪਿਆ ਵਾ, ਤੇ ਉਹ ਪਹੁੰਚਾਉਣ ਦਾ ਕਰਕੇ ਇੱਧਰ ਨੂੰ ਬੰਨ ਬੰਨ ਕੇ ਤੇ ਮੁੰਡੇ ਪਿੰਡ ਨੂੰ ਪਾਣੀ ਘੱਲਣ ਦੇ ਜੀ। ਯਾਨੀ ਕਿ ਮੁੰਡੇ ਪਿੰਡਾਂ ਨੂੰ ਬਹੁਤ ਉੱਚਾ ਹੋਈ ਪਈ ਜਗ੍ਹਾ, ਇਹਨਾਂ ਪੋਕ ਲਾਈਨਾਂ ਵੀ 2 ਮਹੀਨੇ ਲਾ ਛੱਡੀਆਂ ਜੀ, 10 ਪੋਕ ਲਾਈਨਾਂ ਇਹਨਾਂ 2 ਮਹੀਨੇ ਲਾ ਛੱਡੀਆਂ, ਪਾਣੀ ਫਿਰ ਵੀ ਮੁੰਡੇ ਪਿੰਡ ਨੂੰ ਨਹੀਂ ਗਿਆ ਜੀ।
ਤੁਸੀਂ ਜਦੋਂ ਇਹ ਪੋਕ ਲਾਈਨਾਂ ਲਾਈਆਂ ਉਦੋਂ ਰੋਕਿਆ ਨਹੀਂ ਜੀ?
ਉਦੋਂ ਭਾਜੀ ਇਦਾਂ ਸੀ ਕਿ ਮੁੰਡੇ ਪਿੰਡ ਵਾਲੀ ਸਾਈਡ ਤੇ ਪਾਣੀ ਬਹੁਤ ਜ਼ਿਆਦਾ ਸੀ ਤੇ ਦੂਜੇ ਨੰਬਰ ਤੇ ਦਬਾਅ ਜ਼ਿਆਦਾ ਸੀ ਕਿ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ, ਕਿਹੜੇ ਪਰਚੇ ਹੋ ਜਾਣੇ ਆ। ਉਹ ਹਾਰ ਕੇ ਇੱਕ ਦਿਨ ਸੰਗਤ ਨੇ ਉੱਠ ਕੇ ਫਿਰ ਆਖਿਆ ਕਿ ਚਲੋ ਆਪਾਂ ਆਪਣੀ ਪੈਲੀ ਦੇ ਵਿੱਚ ਜਾ ਕੇ ਫਿਰ ਬੰਨ ਬੰਨਣਾ ਸ਼ੁਰੂ ਕਰ ਦਈਏ। ਤੇ ਉਹ ਆਪਣੀ ਪੈਲੀ ਦੇ ਵਿੱਚ ਅਸੀਂ ਰਾਹ ਬਣਾਉਂਦੇ ਆ ਤੇ ਪ੍ਰਸ਼ਾਸਨ ਸਾਨੂੰ ਉੱਤੋਂ ਹੀ ਡੱਕਦਾ ਸੀ, ਮਾਲਕੀ ਪੈਲੀ ਦੇ ਵਿੱਚੋਂ।